ਮੋਹਨ ਸਿੰਘ ਸਭਰਾ ਜੀ।
ਕੀ ਗੱਲ ਹੋਈ ਆ ਟ੍ਰਾਂਸਫਾਰਮਰ ਚੋਰੀ ਹੋਇਆ?
ਇਹ ਟਰਾਂਸਫਾਰਮ ਜੀ ਇੱਕ ਵਾਰ ਥੋੜਾ ਜਿਹਾ ਚਿਰ ਹੋ ਗਿਆ ਅੱਗੇ ਚੋਰੀ ਹੋ ਗਿਆ, ਉਹ ਬਦਲ ਕੇ ਲਿਆਂਦਾ ਸੀ ਤੇ ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਕਿੱਲਾ ਡੇਢ ਕਿੱਲਾ ਪਏਗਾ। ਤੇ ਹੁਣ ਜਿਹੜਾ ਕਈਆਂ ਦਿਨਾਂ ਦੀਆਂ ਬਾਰਿਸ਼ਾਂ ਹੁੰਦੀਆਂ ਤੇ ਅਸੀਂ ਤੇ ਸਾਰੇ ਬੰਨ੍ਹ ਤੇ ਸਾਰੇ ਸਾਰੀ ਸਾਰੀ ਦਿਹਾੜੀ ਵਕਤ ਨੂੰ ਫੜੇ ਰਹਿੰਦੇ, ਸਾਰਾ ਸਾਰਾ ਰਾਤ ਬੰਨਾਂ ਤੇ ਡਿਊਟੀਆਂ ਲੱਗੀਆਂ ਰਹਿੰਦੀਆਂ ਵੀ ਬੰਨ੍ਹ ਨਾ ਟੁੱਟ ਜਾਣ। ਪਰ ਚੋਰਾਂ ਨੇ ਇੰਨੇ ਹੌਸਲੇ ਬੁਲੰਦ ਆ ਵੀ ਨਾ ਤਾਂ ਇਹਨਾਂ ਨੂੰ ਪ੍ਰਸ਼ਾਸਨ ਕੁਛ ਕਰ ਰਿਹਾ, ਜੇ ਫੜਦੇ ਆ ਤੇ ਪਤਾ ਨਹੀਂ ਇਹਨੇ ਕੌਣ ਜ਼ਮਾਨਤਾਂ ਦੇ ਦਿੰਦਾ, ਕੌਣ ਇਹਨਾਂ ਨੂੰ ਛਡਾ ਲੈਂਦਾ। ਮੈਂ ਹੁਣ ਇੱਕ ਕੰਮ ਜ਼ਰੂਰ ਕਰੂੰਗਾ ਵੀ ਇਹ ਟਰਾਂਸਫਾਰਮ ਤੇ ਚੋਰੀ ਹੋ ਗਿਆ ਵਾ, ਮੈਂ ਪੰਚਾਇਤ ਸਾਰੀ ਨੂੰ ਮਿਲ ਕੇ ਤੇ ਮਤਾ ਪਵਾਉਂਗਾ ਤੇ ਡੀਸੀ ਸਾਹਿਬ ਤੋਂ ਪਾਸ ਕਰਾਉਂਗਾ ਵੀ ਜਿੰਨੇ ਅਸੀਂ ਸਰਕਾਰੀ ਹਥਿਆਰ ਰੱਖੇ ਉਹ ਕੀ ਕਰਨ ਰੱਖੇ ਆ ਜੇ ਸਾਨੂੰ ਖੋਲ੍ਹ ਨਹੀਂ ਦੇਣਗੇ। ਅਸੀਂ ਤੇ ਇਹ ਮਤਾ ਪਵਾ ਕੇ ਹੁਣ ਛ- ਕੋਸ਼ਿਸ਼ ਇਹ ਕਰਾਂਗੇ ਵੀ ਸਾਨੂੰ ਇਹ ਖੁੱਲ੍ਹ ਦਿੱਤੀ ਜਾਵੇ ਵੀ ਜਿਹੜਾ ਟਰਾਂਸਫਾਰਮ ਤੇ ਇਸ ਤਰ੍ਹਾਂ ਜਾਂ ਚੋਰੀ ਕਰਦਾ ਜਾਂ ਕਿਸੇ ਦੇ ਘਰ ਚੋਰੀ ਕਰਦਾ, ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ ਤੇ ਸਾਡੇ ਤੇ ਬਣੇ ਕੁਛ ਨਾ। ਹੁਣ ਸਾਨੂੰ ਤੇ ਜੇਲ੍ਹਾਂ 'ਚ ਘੱਲ ਦਿੰਦੇ ਆ, ਬੰਦਾ ਮਰੇ ਦਾ ਕਦਮ ਪਾਉਂਦੇ ਆ, ਔਰ ਆਹ ਜਿਹੜਾ ਸਾਡਾ ਨੁਕਸਾਨ ਹੋਈ ਜਾਂਦਾ ਇਹਦਾ ਜ਼ਿੰਮੇਵਾਰ ਕੋਈ ਨਹੀਂ ਬਣਦਾ। ਮੈਨੂੰ ਨਹੀਂ ਪਤਾ ਚੋਰਾਂ ਦੀ ਮਦਦ ਕਰਨ ਲਈ ਸਰਕਾਰ ਦਾ ਕਿਸ ਤਰ੍ਹਾਂ ਇਹਨਾਂ ਨੂੰ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਹੜਾ ਚੋਰੀ ਕਰਦਾ, ਜਿਹੜਾ ਟਰਾਂਸਫਾਰਮ ਦੇ ਯਾਰ ਉੱਤੇ ਫੜਿਆ ਗਿਆ ਉਹਨੂੰ ਛੱਡਣਾ ਕਾਹਦਾ ਵਾ, ਉਹਨੂੰ ਫੜ ਕੇ ਤੇ ਛਡਾ ਕੇ ਫਿਰ ਉਹਦੀ ਜ਼ਮਾਨਤਾਂ ਕਰਾ ਕੇ ਆਪਾਂ ਕਰਨੀਆਂ ਕੀ ਆ। ਇਸ ਤਰ੍ਹਾਂ ਜਿੰਨਾ ਤੇ ਵੀਹ ਪੱਚੀ ਕੋਈ ਚਾਲੀ ਮਰੇ ਨਾ ਨਾ ਹਰ ਪਿੰਡ 'ਚ ਹੀ, ਉਹਨਾਂ ਚਿਰ ਇਹ ਹਟਣਾ ਨਹੀਂਗਾ। ਤੇ ਲੋਕਾਂ ਨੇ ਹਰ ਇੱਕ ਨੇ ਲਗਭਗ ਹਥਿਆਰ ਜਿਹੜੇ ਸਰਕਾਰੀ ਹੈਗੇ ਆ, ਅਸੀਂ ਫਿਰ ਰਾਤ ਨੂੰ ਇਹਨਾਂ ਦੀ ਭਾਵੇਂ ਰਾਖੀ ਕਰੀਏ, ਜੋ ਮਰਜ਼ੀ ਕਰੀਏ। ਮੈਂ ਤੇ ਅਪੀਲ ਕਰੂੰਗਾ ਸਾਰੇ ਪਿੰਡ ਨੂੰ, ਸਾਰੇ ਪੰਜਾਬ ਨੂੰ ਵੀ ਪਿੰਡਾਂ ਦੇ ਵਿੱਚ ਮਤੇ ਪਾਓ ਤੇ ਇਹਨਾਂ ਚੋਰਾਂ ਦਾ ਜਿਹੜਾ ਬਾਈਕਾਟ ਕਰੋ ਤੇ ਜਿੱਥੇ ਵੱਜਦੇ ਆ ਆਪਾਂ ਡੀਸੀ ਤੋਂ ਉੱਤੋਂ ਮਨਜ਼ੂਰੀ ਲਈਏ ਤੇ ਇਹਨਾਂ ਨੂੰ ਠੋਕ ਕੇ ਇਹਨਾਂ ਦੀ ਆਪੇ ਜਿਵੇਂ ਲਾਸ਼ਾਂ ਚੁੱਕ ਕੇ ਲੈ ਜਾ ਕਰਨ ਤੇ ਆਪੇ ਹਟ ਜਾਣਗੇ।
ਸੁਖਦੇਵ ਸਿੰਘ, ਪਿੰਡ ਸਭਰਾ। ਇਹ ਵੀਰ ਜੀ ਦੂਸਰੀ ਵਾਰ ਘਟਨਾ ਇਹ ਵਾਪਰ ਗਈ ਆ। ਅੱਜ ਤੋਂ ਤੋਂ ਤਿੰਨ ਚਾਰ ਪੰਜ ਕੁ ਮਹੀਨੇ ਪਹਿਲਾਂ ਵੀ ਇੱਕ ਟਰਾਂਸਫਾਰਮ ਸਾਡਾ ਲੈ ਚੁੱਕਾ ਤੇ ਆਣਾ ਦੂਸਰਾ ਹੱਲਾ ਵਾ। ਤੇ ਇਹ ਪਤਾ ਨਹੀਂ ਚੋਰ ਜਿਹੜੇ ਇੰਨੇ ਜ਼ਿਆਦੇ ਭੇਤੀ ਆ ਜਾਂ ਕੀ ਆ, ਮਸਲਾ ਬਹੁਤ ਜ਼ਿਆਦਾ ਮਾੜਾ ਵਾ। ਇੱਕ ਬੰਨੇ ਦੇ ਦਰਿਆ ਦੇ ਉੱਪਰ ਵੇਖੋ ਕੀ ਪਹਿਲੋਂ ਹਾਲਾਤ ਬਣੇ ਆ, ਸਾਰੀ ਸੰਗਤ ਉੱਥੇ ਲੱਗੀ ਆ, ਸੁੱਕਣੇ ਪਏ ਪਏ ਆ ਸਾਰੇ ਜਿੰਨੇ ਪਿੰਡ ਸਭਰਾ ਤੇ ਤੇ ਕਈ ਪੰਜਾਬ ਸਾਰਾ ਵੀ ਕੀ ਬਣਿਆ, ਆਫਤਾਂ ਆਈਆਂ ਵਾ। ਤੇ ਜਿਹੜੇ ਚੋਰ ਆ ਇਹਨਾਂ ਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੀ ਸਾਡੇ ਨਾਲ ਬਣ ਕੀ ਰਿਹਾ ਪੰਜਾਬ 'ਚ, ਸਾਡੇ ਜ਼ਿਮੀਂਦਾਰਾਂ ਨਾਲ ਹੋ ਕੀ ਰਿਹਾ ਵਾ। ਇੱਕ ਇਹ ਟਰਾਂਸਫਾਰਮ ਸਾਡੇ ਰਾਤ ਨੂੰ ਚੋਰੀਆਂ ਕਰਦੇ ਆ। ਮੈਂ ਤੇ ਬੇਨਤੀ ਕਰਦਾ ਵਾਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਵੀ ਇਹ ਕੋਈ ਤੁਸੀਂ ਕਾਨੂੰਨ ਬਣਾਓ। ਇਹ ਛੋਹੋ ਆਖਿਆ ਪਾਣੀ ਨਹੀਂ ਕਿਸੇ ਨੇ ਪੀਣਾ, ਇਹ ਡੰਡਾ ਕਾਇਮ ਕਰਨਾ ਪੈਣਾ ਵਾ। ਇਹ ਪੂਰਾ ਕਾਨੂੰਨ ਬਣਾ ਕੇ ਤੇ ਇਹ ਤੇ ਜਿਹੜੀ ਸਖਤਾਈ ਕਰੀਏ, ਸਾਨੂੰ ਖੁੱਲ੍ਹ ਦਿਓ, ਜਿੱਥੇ ਸਾਨੂੰ ਕੋਈ ਚੋਰੀ ਕਰਦਾ ਇਸ ਤਰ੍ਹਾਂ ਵੱਜ ਜੇ ਉਹਨੂੰ ਗੋਲੀ ਮਾਰਨ ਦਾ ਆਰਡਰ ਹੋਵੇ। ਬਹੁਤ ਜ਼ਿਆਦਾ ਮਾੜੀ ਘਟਨਾ ਜੀ ਇਹ ਸਾਡੇ ਨਾਲ ਹੋ ਗਈ ਦੂਸਰੀ ਵਾਰ।